ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਵਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Love Kaur Vlogs। ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube ਚੈਨਲ ਦੇ ਉੱਤੇ। ਤੇ ਅੱਜ ਕਰ ਰਹੇ ਹਾਂ ਅਸੀਂ ਪਹਿਲਾ ਵਲੌਗ ਆਪਦਾ ਰਿਕਾਰਡ, ਤੇ ਜਿਹਦੇ ਵਿੱਚ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ, ਪਰ ਥੋੜ੍ਹੀ ਜਿਹੀ ਨਰਵਸ ਵੀ ਹਾਂ, ਪਰ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਇਸ ਚੀਜ਼ ਨੂੰ ਮੈਨੇਜ ਕਰ ਲਾਂਗੇ। ਪਰ ਬਹੁਤ ਵੱਡੀ ਗੱਲ ਇਹ ਆ ਕਿ ਅੱਜ ਅਸੀਂ ਫਾਈਨਲੀ ਰਿਕਾਰਡ ਕਰ ਰਹੇ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ YouTube ਚੈਨਲ ਸਿਰਫ ਇੰਟਰਟੇਨਮੈਂਟ ਲਈ ਨਹੀਂ, ਮੇਰੇ ਪਰਸਨਲ ਵਲੌਗ ਤਾਂ ਹੋਣਗੇ ਹੋਣਗੇ, ਪਰ ਇਹਦੇ ਵਿੱਚ ਮੇਨ ਗੱਲ ਇਹ ਆ ਕਿ ਅਸੀਂ ਤੁਹਾਨੂੰ ਸਿਖਾਵਾਂਗੇ ਔਨਲਾਈਨ ਪੈਸਾ ਕਮਾਉਣ ਦੇ ਤਰੀਕੇ। ਜੀ ਹਾਂ, ਰੀਅਲ ਮਨੀ ਕਮਾਉਣ ਦੇ ਤਰੀਕੇ, ਜਿਹੜਾ ਫੇਕ ਨਹੀਂ ਹੈਗਾ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰਾਂਗੀ ਡਿਫਰੈਂਟ ਤਰ੍ਹਾਂ ਦੇ ਬਿਜ਼ਨਸ ਮਾਡਲ, ਜਿਹਦੇ ਬਾਰੇ ਮੈਂ ਪੜ੍ਹਿਆ ਆਪਦੀ ਗ੍ਰੈਜੂਏਸ਼ਨ ਦੇ ਨਾਲ ਨਾਲ, ਅਤੇ ਮੈਂ ਖੁਦ ਵੀ ਐਫੀਲੀਏਟ ਮਾਰਕੀਟਿੰਗ ਅਤੇ ਡਿਜੀਟਲ ਮਾਰਕੀਟਿੰਗ ਕਰ ਰਹੀ ਹਾਂ, ਜਿਹਦੇ ਨਾਲ ਮੈਂ ਤੁਹਾਨੂੰ ਸਿਖਾਉਂਗੀ ਡਿਫਰੈਂਟ ਤਰ੍ਹਾਂ ਦੇ ਔਨਲਾਈਨ ਮਨੀ ਮੇਕਿੰਗ ਤਰੀਕੇ, ਠੀਕ ਹੈ, ਜਿਹਨੂੰ ਆਪਾਂ ਕਹਿ ਦਈਏ ਇਨਕਮ ਸੋਰਸ ਜਾਂ ਫਿਰ ਆਪਾਂ ਕਹਿ ਦਈਏ ਕਿ ਇਨਕਮ ਆਈਡੀਆਜ਼ ਜਨਰੇਟ ਕਰਨ ਦੇ, ਇੱਕ ਪੈਸਿਵ ਇਨਕਮ ਆਈਡੀਆ ਜਨਰੇਟ ਕਰਨ ਦੇ, ਜਿਹਦੇ ਵਿੱਚ ਆਪਾਂ ਕਹਿ ਦਈਏ ਕਿ ਅੱਜ ਕੱਲ੍ਹ ਜ਼ਿਆਦਾ ਪੋਪੂਲਰ ਹੋ ਰਿਹਾ affiliate marketing, digital marketing, U G C ਅਤੇ ਹੋਰ ਬਹੁਤ ਸਾਰੇ। ਇਹਦੇ ਨਾਲ ਨਾਲ ਮੈਂ ਮੋਟੀਵੇਸ਼ਨ ਵਲੋਗ ਵੀ ਰਿਕਾਰਡ ਕਰਾਂਗੀ ਅਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੀ, ਸਾਂਝੀਆਂ ਕਰਾਂਗੀ। ਅਤੇ ਜਦੋਂ ਵੀ ਤੁਸੀਂ ਫੀਲ ਕਰੋਗੇ ਥੋੜ੍ਹਾ ਜਿਹਾ ਲੋ, ਉਦੋਂ ਤੁਸੀਂ ਮੇਰਾ ਵਲੋਗ ਚੱਕ ਕੇ ਦੇਖ ਸਕਦੇ ਹੋ ਅਤੇ ਹੋਰ ਬਹੁਤ ਕੁਝ ਸਿੱਖਾਂਗੇ, ਪੜ੍ਹਾਂਗੇ। ਇੱਕ ਐਜੂਕੇਸ਼ਨ ਦੇ ਤੌਰ 'ਤੇ ਮੈਂ ਕਾਫੀ ਜ਼ਿਆਦਾ ਚੀਜ਼ਾਂ ਜੋ ਪੜ੍ਹੀਆਂ, ਸਿੱਖੀਆਂ, ਡੀਪਲੀ ਜੋ ਮੈਂ ਸਿੱਖੀਆਂ, ਉਹ ਮੈਨੂੰ ਲੱਗਦਾ ਕਿ ਮੈਨੂੰ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ। ਇਸ ਲਈ ਮੈਂ ਇਹ YouTube ਚੈਨਲ ਨੂੰ ਸ਼ੁਰੂ ਕੀਤਾ ਆ। ਅਤੇ ਜੇਕਰ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰੋ, ਕਮੈਂਟ ਦੇ ਵਿੱਚ ਆਪਦਾ ਫੇਵਰੇਟ ਟੋਪਿਕ ਲਿਖੋ ਅਤੇ ਉਹਦੇ ਬਾਰੇ ਫਿਰ ਅਸੀਂ ਬਲੌਗ ਬਣਾਵਾਂਗੇ ਅਤੇ ਤੁਹਾਨੂੰ ਦੱਸਾਂਗੇ ਕਿ ਹਾਂ, ਸਾਨੂੰ ਉਹਦੇ ਬਾਰੇ ਕਿੰਨਾ ਕੁ ਪਤਾ। ਅਤੇ ਛੇਤੀ ਛੇਤੀ ਕਮੈਂਟ ਕਰੋ ਅਤੇ ਸਬਸਕ੍ਰਾਈਬ ਕਰੋ ਸਾਡੇ ਨਵੇਂ ਵਲੌਗ ਦੇਖਣ ਦੇ ਲਈ। ਇਹ ਤਾਂ ਸਿਰਫ ਇੰਟਰੋ ਵਲੌਗ ਆ, ਜ਼ਰੂਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਅਤੇ ਨਵੀਆਂ ਚੀਜ਼ਾਂ ਸਿੱਖਾਂਗੇ, ਜਾਣਾਂਗੇ। ਅਤੇ ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦੇ ਸਪੋਰਟ ਦੇ ਲਈ ਅਤੇ ਪਿਆਰ ਦੇ ਲਈ। ਅਤੇ ਕੋਈ ਸਕੈਮ ਨਹੀਂ, ਕੋਈ ਧੋਖਾ ਨਹੀਂ, ਕੋਈ ਝੂਠ ਨਹੀਂ, ਬਲਕਿ ਜਿਹੜੇ ਬਿਜ਼ਨਸ ਮਾਡਲ ਬਾਰੇ ਮੈਂ ਤੁਹਾਨੂੰ ਦੱਸੂੰਗੀ, ਤੁਸੀਂ ਖੁਦ ਵੀ ਉਹਦੇ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ, ਪੜ੍ਹ ਸਕਦੇ ਹੋ, ਦੇਖ ਸਕਦੇ ਹੋ, ਗੂਗਲ 'ਤੇ ਸਰਚ ਕਰਕੇ ਲੱਭ ਸਕਦੇ ਹੋ ਅਤੇ ਖੁਦ ਵੀ ਸ਼ੁਰੂਆਤ ਕਰ ਸਕਦੇ ਹੋ। ਇਹਦੇ ਵਿੱਚ ਕੋਈ ਇਨਵੈਸਟਮੈਂਟ ਦੀ ਲੋੜ ਨਹੀਂ, ਕੋਈ ਰਿਸਕ ਦੀ ਨਹੀਂ ਹੈਗਾ ਅਤੇ ਨਾ ਹੀ ਕੋਈ ਅਸੀਂ ਕਹਿੰਦੇ ਹਾਂ ਵੀ ਸਾਡੇ ਲਈ ਤੁਸੀਂ ਕੋਈ ਇਨਵੈਸਟ ਕਰੋ ਅਤੇ ਕੋਈ ਸਿੱਖੋ। ਅਤੇ ਮੈਂ ਇੱਕ ਫਰੀਲਾਂਸਰ ਦੇ ਤੌਰ 'ਤੇ ਬਸ ਤੁਹਾਡੇ ਨਾਲ ਬਿਜ਼ਨਸ ਮਾਡਲ ਅਤੇ ਆਈਡੀਆ ਐਜੂਕੇਸ਼ਨ ਦੇ ਤੌਰ 'ਤੇ ਸਾਂਝੇ ਕਰਨੇ ਚਾਹੁੰਦੀ ਹਾਂ। ਇਸ ਲਈ ਮੈਂ ਇਹ ਵਲੋਗ ਸ਼ੁਰੂ ਕਰ ਰਹੀ ਹਾਂ, ਰਿਕਾਰਡ ਕਰ ਰਹੀ ਹਾਂ। ਅਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।